ਅਚਾਨਕ ਹੋਈ ਵੱਡੀ ਸਿਆਸੀ ਹਲਚਲ। ਅਚਾਨਕ ਕੈਬਨਿਟ 'ਚ ਸੱਤ ਨਵੇਂ ਚਿਹਰਿਆਂ ਨੂੰ ਕੀਤਾ ਗਿਆ ਸ਼ਾਮਲ। ਕੈਬਨਿਟ ਦੇ ਵਿੱਚ ਸੱਤ, ਮੰਤਰੀ ਮੰਡਲ ਦੇ ਵਿੱਚ ਸੱਤ ਨਵੇਂ ਮੰਤਰੀ ਸ਼ਾਮਲ ਕੀਤੇ ਗਏ ਨੇ। ਇਸੇ ਨਾਲ ਹੀ ਕੇਜਰੀਵਾਲ ਦੇ ਰਾਜ ਸਭਾ ਜਾਣ ਤੇ ਪੰਜਾਬ ਮੰਤਰੀ ਮੰਡਲ ਦੇ ਵਿੱਚ ਰੱਦੋ ਬਦਲ ਦੀਆਂ ਖਬਰਾਂ ਨੇ ਸਿਆਸੀ ਹਲਚਲ ਤੇਜ਼ ਕਰ ਦਿੱਤੀ ਹੈ। ਕੀ ਆ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇੱਕ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਆਪਣਾ ਜਿਮਨੀ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ ਤੇ ਕੇਜਰੀਵਾਲ ਦੇ ਰਾਜ ਸਭਾ 'ਚ ਜਾਣ ਦੀਆਂ ਤਿਆਰੀਆਂ ਦੀ ਚਰਚਾ ਹੋਰ ਤੇਜ਼ ਹੋ ਗਈ ਹੈ। ਇਸ ਐਲਾਨ ਨੇ ਬਲਦੀ 'ਚ ਤੇਲ ਪਾਉਣ ਵਾਲਾ ਕੰਮ ਕੀਤਾ ਹੈ ਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕੇਜਰੀਵਾਲ ਜਾਣਗੇ, ਸੰਜੀਵ ਅਰੋੜਾ ਲੁਧਿਆਣਾ ਵੈਸਟ ਵਾਲੀ ਚੋਣ ਲੜਨਗੇ। ਇਸੇ ਵਿਚਕਾਰ ਖਬਰ ਕੌਮੀ ਰਾਜਧਾਨੀ ਤੋਂ ਆਈ ਹੈ, ਕੌਮੀ ਸਿਆਸਤ ਦੀ ਖਬਰ ਹੈ। ਕੀ ਖਬਰ ਹੈ? ਮੰਤਰੀ ਜਿਹੜੇ ਆ ਸੱਤ ਨਵੇਂ ਸ਼ਾਮਲ ਕੀਤੇ ਗਏ ਆ, ਸੱਤ ਨਵੇਂ ਚਿਹਰਿਆਂ ਨੂੰ ਥਾਂ ਦਿੱਤੀ ਗਈ ਹੈ ਨਤੀਸ਼ ਕੈਬਨਿਟ ਦੇ ਅੰਦਰ। ਅਚਾਨਕ ਹੋਈ ਇਸ ਹਲਚਲ ਨੇ ਦੇਸ਼ ਦੀ ਸਿਆਸਤ ਦੇ ਵਿੱਚ ਗਰਮਾ ਗਰਮੀ ਤੇਜ਼ ਕਰ ਦਿੱਤੀ ਹੈ ਕਿ ਆਖਿਰਕਾਰ ਨਤੀਸ਼ ਕੁਮਾਰ ਨੂੰ ਅਚਾਨਕ ਚੋਣਾਂ ਤੋਂ ਐਨ ਪਹਿਲਾਂ ਮੰਤਰੀ ਮੰਡਲ ਦਾ ਵਿਸਥਾਰ ਕਿਉਂ ਕਰਨਾ ਪਿਆ ਤੇ ਸੱਤ ਨਵੇਂ ਚਿਹਰੇ ਕਿਉਂ ਸ਼ਾਮਲ ਕਰਨੇ ਪਏ। ਜਾਣਕਾਰੀ ਦੇ ਅਨੁਸਾਰ ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਬਨਿਟ ਦਾ ਵਿਸਥਾਰ ਕੀਤਾ ਗਿਆ, ਮੰਤਰੀ ਮੰਡਲ ਨੂੰ ਵਿਸਥਾਰਿਆ ਗਿਆ। ਬੀਜੇਪੀ ਦੇ ਸੱਤ ਨਵੇਂ ਮੰਤਰੀ ਨੇ ਜਿਹੜੇ ਉਹ ਬਣਾਏ ਗਏ ਨੇ, ਵਿਧਾਇਕਾਂ ਨੂੰ ਮੰਤਰੀ ਦੀ ਅਹੁਦੇ ਦੀ ਸਹੁੰ ਚੁਕਾਈ ਗਈ ਹੈ। ਇਸੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਬਿਹਾਰ ਦੇ ਵਿੱਚ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਸੰਭਾਵਿਤ ਇਹ ਕਿਹਾ ਜਾਂਦਾ ਕਿ ਆਖਰੀ ਕੈਬਨਿਟ ਵਿਸਥਾਰ ਹੈ। ਹਾਂ, ਜਿਹੜੇ ਮੰਤਰੀ ਬਣਾਏ ਗਏ ਨੇ ਬੜੇ ਕਹਿ ਲਈਏ ਕਿ ਇਸ ਸਮੇਂ ਚਰਚਾ ਦਾ ਵਿਸ਼ਾ ਨੇ। ਬੜੀ ਬੀਜੇਪੀ ਨੇ ਬੜਾ ਰਾਜਨੀਤਿਕ ਤੌਰ ਤੇ ਸਿਆਸੀ ਸੂਝ-ਬੂਝ ਦਾ ਜਿਹੜਾ ਸਿਲਸਿਲਾ ਉਹ ਦੇਖਿਆ ਹੈ। ਤਾਂ ਬਿਹਾਰ ਦੇ ਵਿੱਚ ਇਸ ਬਦਲਾਅ ਨੇ ਕਈ ਸੰਕੇਤ ਦਿੱਤੇ ਨੇ। ਕੀ ਬੀਜੇਪੀ ਕਿਸੇ ਡਰ ਦੇ ਵਿੱਚ ਹੈ? ਬੀਜੇਪੀ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਹੈ ਕਿ ਨਤੀਸ਼ ਕੁਮਾਰ ਕੋਈ ਗੜਬੜੀ ਕਰਨ ਜਾ ਰਹੇ ਨੇ? ਇਹ ਇੱਕ ਵੱਡੀ ਗੱਲ ਹੈ ਜਿਹੜੀ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਨੂੰ ਕੀ ਵਾਕਈ ਕੋਈ ਡਰ ਹੈ ਇਸ ਚੀਜ਼ ਦੇ ਉੱਤੋਂ ਕਿ ਨਤੀਸ਼ ਕੁਮਾਰ ਕੋਈ ਐਸੀ ਵੱਡੀ ਗੜਬੜੀ ਕਰਨ ਦੇ ਰੌ ਦੇ ਵਿੱਚ ਨੇ ਕਿ ਜਿਸ ਦਾ ਨਤੀਜਾ ਜਿਹੜਾ ਉਹ ਨਤੀਸ਼ ਕੁਮਾਰ ਦੇ ਕਾਰਨ ਬੀਜੇਪੀ ਨੂੰ ਭੁਗਤਣਾ ਪੈ ਜਾਵੇ। ਜੋ ਖਬਰ ਨਿਕਲ ਕੇ ਆ ਰਹੀ ਹੈ ਉਸ ਦੇ ਮੁਤਾਬਕ ਜਿਹੜੇ ਮੰਤਰੀ ਬਣਾਏ ਗਏ ਨੇ, ਕ੍ਰਿਸ਼ਨ ਕੁਮਾਰ ਮੰਟੂ ਨੂੰ ਜਿਹੜਾ ਕੈਬਨਿਟ ਦੇ ਵਿੱਚ ਥਾਂ ਦਿੱਤੀ ਗਈ ਹੈ, ਛਪਰਾ ਦੇ ਅਮਨੌਰ ਤੋਂ ਵਿਧਾਇਕ ਨੇ ਤੇ ਕੁਰਮੀ ਜਾਤੀ ਦੇ ਨਾਲ ਇਹਨਾਂ ਦਾ ਸਬੰਧ ਹੈ, ਭਾਜਪਾ ਦੇ ਵਿਧਾਇਕ ਨੇ। ਵਿਜੇ ਮੰਡਲ ਇਹ ਅਰੀਆ ਜ਼ਿਲ੍ਹੇ ਦੀ ਸਿਕਟੀ ਤੋਂ ਵਿਧਾਇਕ ਨੇ ਤੇ ਇਹਨਾਂ ਨੂੰ ਜਿਹੜਾ ਥਾਂ ਦਿੱਤੀ ਗਈ ਹੈ। ਇਹ ਕੇਵਟ ਜਾਤੀ ਦੇ ਨਾਲ ਜਿਹੜਾ ਸੰਬੰਧਿਤ ਨੇ, ਸੀਮਾਂਚਲ ਦੇ ਵਿੱਚ ਮੁਸਲਿਮ ਬਹੁ ਇਲਾਕੇ ਦੇ ਵਿੱਚ ਇਹਨਾਂ ਦਾ ਠੀਕ ਠਾਕ ਪ੍ਰਭਾਵ ਹੈ।
ਰਾਜੂ ਸਿੰਘ ਮੁਜ਼ੱਫਰਪੁਰ ਤੋਂ ਪੁਰ ਦੇ ਸੱਟੇ ਬਾਜ਼ਾਰ ਸਾਹਿਬਗੰਜ ਤੋਂ ਵਿਧਾਇਕ ਨੇ, ਰਾਜਪੂਤ ਨੇ। ਇਸੇ ਤਰ੍ਹਾਂ ਨਾਲ ਹੀ ਸੰਜੇ ਸਾਰ ਵਰਗੀ ਮਾਰਵਾੜੀ ਅਤੇ ਦਰਭੰਗਾ ਜਿਹੜਾ ਸਦਰ ਦੇ ਉਹ ਵਿਧਾਇਕ ਰਹੇ ਨੇ ਤੇ ਸਾਰਵਰਗੀ ਲਗਾਤਾਰ ਕਈ ਸਾਲਾਂ ਤੋਂ ਦਰਭੰਗਾ ਦੇ ਇਸੇ ਸੀਟ ਤੋਂ ਜਿਹੜਾ ਉਹ ਚੋਣ ਜਿੱਤਦੇ ਆ ਰਹੇ ਨੇ ਤੇ ਆਰਐਸਐਸ ਦੇ ਕਾਫੀ ਨੇੜੇ ਮੰਨੇ ਜਾਂਦੇ ਨੇ। ਵਿਨੇਸ਼ ਮਿਸ਼ਰਾ ਵਿਨੇਸ਼ ਮਿਸ਼ਰਾ ਭੂਮੀਹਾਰ ਜਾਤੀ, ਯਾਨੀ ਕਿ ਕਹਿ ਲਈਏ ਕਿ ਜੱਟ ਟਾਈਪ ਜਿਹੜਾ ਆ, ਉਹ ਕਬੀਲੇ ਦੇ ਨਾਲ ਸੰਬੰਧ ਰੱਖਦੇ ਨੇ ਤੇ ਇਹ ਪਹਿਲਾਂ ਵੀ ਮੰਤਰੀ ਰਹਿ ਚੁੱਕੇ ਨੇ ਤੇ ਇਹਨਾਂ ਨੂੰ ਦੁਬਾਰਾ ਮੰਤਰੀ ਮੰਡਲ ਦੇ ਵਿੱਚ ਭਾਜਪਾ ਨੇ ਥਾਂ ਦਿੱਤੀ ਹੈ ਤੇ ਭੂਮੀਹਾਰ ਜਿਹੜਾ ਜਾਤੀ ਸਮੀਕਰਨ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ। ਐਸੇ ਤਰ੍ਹਾਂ ਨਾਲ ਹੀ ਸੁਨੀਲ ਕੁਮਾਰ, ਇਹ ਕੁਸ਼ਵਾਹਾ ਜਾਤੀ ਦੇ ਨਾਲ ਨੇ। ਪਿਛਲੇ ਲੋਕ ਸਭਾ ਚੋਣਾਂ ਤੋਂ ਬਾਅਦ ਕੁਸ਼ਵਾਹਾ ਵੋਟਰਾਂ ਦੇ ਵਿੱਚ ਜਿਹੜਾ ਪੁਸ਼ਹਾਰ ਖੇਮੇ ਦੇ ਵਿੱਚ ਲਗਾਤਾਰ ਜਿਹੜੀ ਆ ਉਹਨਾਂ ਦੀ ਕਹਿ ਲਈਏ ਕਿ ਪ੍ਰਭਾਵ ਆ ਉਹ ਵੱਧਦਾ ਗਿਆ ਤੇ ਜਿਸ ਤਰੀਕੇ ਨਾਲ ਕੁਸ਼ਵਾਹਾ ਵੋਟਰਾਂ ਨੇ ਸੀਟਾਂ ਦੇ ਉੱਤੇ ਕਈ ਪ੍ਰਕਾਰ ਦਾ ਉਲਟਫੇਰ ਕੀਤਾ, ਉਸ ਤੋਂ ਉਸ ਨੂੰ ਦੇਖਦਿਆਂ ਹੋਇਆਂ ਭਾਜਪਾ ਨੇ ਜਿਹੜਾ ਇਹ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਮੋਤੀ ਲਾਲ ਪ੍ਰਸਾਦ ਰੀਂਗਾ ਵਿਧਾਨ ਸਭਾ ਤੋਂ ਇਹ ਵਿਧਾਇਕ ਨੇ ਤੇ ਤੇਲੀ ਸਮਾਜ ਦੇ ਨਾਲ ਇਹਨਾਂ ਦਾ ਸਬੰਧ ਹੈ। ਕੁੱਲ ਮਿਲਾ ਕੇ ਇਹ ਹੈ ਬਿਹਾਰ ਦੀ ਤਸਵੀਰ। ਆਖਿਰਕਾਰ ਭਾਜਪਾ ਨੂੰ ਬਿਹਾਰ ਦੇ ਵਿੱਚ ਅਚਾਨਕ ਕਿਉਂ ਤਬਦੀਲੀ ਕਰਨੀ ਪਈ? ਪਟਨਾ ਨਾਲ ਸੰਬੰਧਿਤ ਮੀਡੀਆ ਰਿਪੋਰਟਾਂ ਤੇ ਪੱਤਰਕਾਰ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਅੰਦਰ ਖਾਤੇ ਕਾਫੀ ਕੁਝ ਪੱਕ ਰਿਹਾ। ਵਿਧਾਨ ਸਭਾ ਚੋਣਾਂ ਕਾਫੀ ਕੁਝ ਤੈਅ ਕਰਨਗੀਆਂ। ਵਿਧਾਨ ਸਭਾ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਸਿਰਫ ਬਿਹਾਰ ਦੀ ਰਾਜਨੀਤੀ ਨੂੰ ਤੈਅ ਨਹੀਂ ਕਰਨਗੀਆਂ, ਉਹ ਕੇਂਦਰ ਦੇ ਵਿੱਚ ਸੰਘੀ ਸਰਕਾਰ, ਯੂਨੀਅਨ ਗਵਰਨਮੈਂਟ, ਜਿਹੜੀ ਕਿ ਐਨਡੀਏ ਦੀ ਗਵਰਨਮੈਂਟ ਹੈ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਕੌਮੀ ਜਮਹੂਰੀ ਗੱਠਜੋੜ ਦੀ ਜਿਹੜੀ ਸਰਕਾਰ ਹੈ, ਉਸ ਸਰਕਾਰ ਦੇ ਭਵਿੱਖ ਦੇ ਉੱਤੇ ਵੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲਾ ਦੇਣਗੀਆਂ। ਜੇ ਤਾਂ ਬੀਜੇਪੀ, ਜਨਤਾ ਦਲ ਯੂਨਾਈਟਿਡ ਤੇ ਬਾਕੀ ਜਿਹੜਾ ਐਨਡੀਏ ਦਾ ਕੁਣਬਾ, ਇਹ ਚੋਣਾਂ ਜਿੱਤ ਜਾਂਦਾ ਤਾਂ ਇਹਨਾਂ ਲਈ ਕਾਫੀ ਕੁਝ ਸੌਖਾ ਹੋਵੇਗਾ। ਨਤੀਸ਼ ਕੁਮਾਰ ਕਿੰਨੀ ਸ਼ਕਤੀ ਗਵਾ ਦਿੰਦੇ ਨੇ ਜਾਂ ਸ਼ਕਤੀ ਨੂੰ ਵਧਾ ਲੈਂਦੇ ਨੇ, ਇਹ ਚੀਜ਼ਾਂ ਤੈਅ ਕਰਨਗੀਆਂ ਕਿ ਕੇਂਦਰ 'ਚ ਸਰਕਾਰ ਕਿਸ ਪ੍ਰਕਾਰ ਚੱਲੇਗੀ। ਜੇਕਰ ਨਤੀਸ਼ ਕੁਮਾਰ ਆਪਣੀ ਪੰਤਾਲੀ ਵਾਲੀ ਸੰਖਿਆ ਤੋਂ, ਗਿਣਤੀ ਤੋਂ ਵੱਧ ਕੇ ਅੱਸੀ ਸੱਤਰ ਵਾਲੀ ਲਾਈਨ 'ਚ ਚਲੇ ਜਾਂਦੇ ਆ, ਨੱਬੇ ਵਾਲੀ ਲਾਈਨ 'ਚ ਚਲੇ ਜਾਂਦੇ ਆ, ਤਾਂ ਨਤੀਸ਼ ਕੁਮਾਰ ਦੀ ਬਾਰਗੇਨਿੰਗ ਪਾਵਰ ਬਹੁਤ ਜ਼ਿਆਦਾ ਵੱਧ ਜਾਏਗੀ। ਹੁਣ ਚਰਚਾ ਜਾਂਦੇ ਜਾਂਦੇ ਕਰ ਲਈਏ ਕਿ ਪੰਜਾਬ ਪੰਜਾਬ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਗੇ। ਅੱਜ ਸਵੇਰ ਤੋਂ, ਬੀਤੀ ਕੱਲ੍ਹ ਸ਼ਾਮ ਤੋਂ ਉਸ ਚਰਚਾ ਨੂੰ ਉਸ ਸਮੇਂ ਹੋਰ ਹੁਲਾਰਾ ਮਿਲ ਗਿਆ ਜਦੋਂ ਜਿਹੜੀ ਚਰਚਾ ਦਾ ਇੱਕ ਹਿੱਸਾ ਸੱਚ ਸਾਬਤ ਹੋ ਗਿਆ ਕਿ ਸੰਜੀਵ ਅਰੋੜਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲੜਨਗੇ ਤੇ ਉਸ ਨੂੰ ਉਹਨਾਂ ਨੂੰ ਅੱਜ ਉਮੀਦਵਾਰ ਵੀ ਐਲਾਨ ਦਿੱਤਾ ਗਿਆ।
ਕੁੱਲ ਮਿਲਾ ਕੇ ਇਹ ਗੱਲ ਹੁਣ ਸੱਚ ਸਾਬਤ ਹੁੰਦੀ ਹੈ। ਹੁਣ ਜੋ ਜਾਣਕਾਰ ਦੱਸਦੇ ਆ ਕਿ ਮੰਤਰੀ ਮੰਡਲ ਦੇ ਵਿੱਚ, ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਦੋ ਥਾਵਾਂ ਖਾਲੀ ਪਈਆਂ ਨੇ, ਉਹਨਾਂ ਨੂੰ ਪੁਰ ਕੀਤਾ ਜਾਣਾ। ਕਈ ਵਿਧਾਇਕ ਕਹਿ ਰਹੇ ਨੇ ਕਿ ਇਹਨਾਂ ਨੂੰ ਛੇਤੀ ਪੁਰ ਕੀਤਾ ਜਾਵੇ ਤੇ ਚਰਚਾ ਹੈ ਕਿ ਸੰਜੀਵ ਅਰੋੜਾ ਜੇ ਜਿੱਤ ਜਾਂਦੇ ਨੇ, ਦੇਖੋ ਹੁਣ ਇਹ ਤਾਂ ਲੋਕਾਂ ਦੇ ਹੱਥ 'ਚ ਆ ਕੇ ਜਿੱਤਣਗੇ ਕਿ ਨਹੀਂ ਜਿੱਤਣਗੇ, ਇੱਕ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ, ਇੱਕ ਮੰਤਰੀ ਹੋਰ। ਰੀਸ਼ਫਲ ਹੋਣ ਦੀ ਬਹੁਤ ਘੱਟ ਸੰਭਾਵਨਾ ਹੈ ਕਿ ਚਰਚਾ ਚੱਲ ਤਾਂ ਰਹੀ ਹੈ ਕਿ ਸੰਗਰੂਰ ਤੋਂ ਇੱਕ ਮੰਤਰੀ ਆਊਟ ਹੋ ਸਕਦਾ ਹੈ। ਹਾਲਾਂਕਿ ਉਹਨਾਂ ਦੇ ਨਾਂ ਦੀ ਪੁਸ਼ਟੀ ਮੈਂ ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਹਜੇ ਗੱਲਾਂ ਜਿਹੜੀਆਂ ਨੇ ਉਹ ਨੇ, ਫਿਰ ਕਈ ਵਾਰ ਗੱਲਾਂ ਦਾ ਕੜਾਹ ਬਣ ਜਾਂਦਾ ਹੈ ਤੇ ਮੈਂ ਉਸ ਪਾਸੇ ਜਾਣਾ ਪਸੰਦ ਵੀ ਨਹੀਂ ਕਰਦਾ। ਕੀ ਬਣਦਾ ਹੈ ਕਿ ਕਿਹੜਾ ਮੰਤਰੀ ਆਊਟ ਹੋ ਸਕਦਾ, ਇਸ ਦੀਆਂ ਚਰਚਾਵਾਂ ਨੇ ਸੰਗਰੂਰ ਦੇ ਸਿਆਸੀ ਹਲਕਿਆਂ ਦੇ ਵਿੱਚ ਵੀ, ਬਿਊਰੋਕ੍ਰੇਸੀ ਦੇ ਅੰਦਰ ਵੀ, ਬਾਬੂਸ਼ਾਹੀ ਦੇ ਅੰਦਰ ਵੀ, ਤੇ ਕੁੱਲ ਮਿਲਾ ਕੇ ਪੰਜਾਬ ਸਕੱਤਰੇਤ ਤੱਕ ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਕਿ ਉਸ ਮੰਤਰੀ ਨੂੰ ਡ੍ਰੌਪ ਕੀਤਾ ਜਾਂਦਾ। ਕੱਲ੍ਹ ਵਿਧਾਨ ਸਭਾ 'ਚ ਵੀ ਉਹਨਾਂ ਦੇ ਮਹਿਕਮੇ ਨੂੰ ਲੈ ਕੇ ਵਾਹਵਾ ਰੌਲਾ ਰੱਪਾ ਪਿਆ ਹੈ। ਦੂਜੀ ਖਬਰ ਇਹ ਹੈ ਕਿ ਜਿਹੜੇ ਹੁਣ ਇਸ ਸਮੇਂ ਜਿਹੜੇ ਦੋ ਬਰਥ ਖਾਲੀ ਨੇ ਉਹਨਾਂ ਤੇ ਕੌਣ ਬਣੂਗਾ, ਆਖਰਕਾਰ ਇੰਨੇ ਜਾਣੇ ਨੇ, ਕਿਹਦਾ ਦਾਅ ਲੱਗੂਗਾ, ਇਹ ਹੁਣ ਸਭ ਤੋਂ ਵੱਡਾ ਸਵਾਲ ਹੈ। ਕੁੱਲ ਮਿਲਾ ਕੇ ਮੰਤਰੀ ਮੰਡਲ ਦੇ ਵਿੱਚ ਰੱਦੋ ਬਦਲ ਕਹਿ ਲਈਏ, ਵਿਸਥਾਰ ਕਹਿ ਲਈਏ, ਉਹ ਵੀ ਪੰਜਾਬ ਦੇ ਵਿੱਚ ਵੀ ਹੋਣਾ, ਬਿਹਾਰ 'ਚ ਹੋਇਆ, ਜਿਹਦੇ ਆਪਣੇ ਆਪ ਦੇ ਵਿੱਚ ਵੱਡੇ ਮਾਇਨੇ ਨੇ। ਬਿਹਾਰ ਦਾ ਇਹ ਮੰਤਰੀ ਮੰਡਲ ਦਾ ਵਿਸਥਾਰ ਭਾਜਪਾ ਤੇ ਜਨਤਾ ਦਲ ਯੂਨਾਈਟਿਡ ਦੇ ਰਿਸ਼ਤਿਆਂ ਨੂੰ ਤੇ ਆਉਂਦੀਆਂ ਬਿਹਾਰ ਵਿਧਾਨ ਸਭਾ ਚੋਣਾਂ ਤੇ ਉਹਨਾਂ ਤੋਂ ਬਾਅਦ ਆਉਣ ਵਾਲੇ ਨਤੀਜੇ, ਕੇਂਦਰ ਜਿਹੜੀ ਸਰਕਾਰ ਹੈ, ਯੂਨੀਅਨ ਗਵਰਨਮੈਂਟ ਹੈ ਜਿਹੜੀ, ਉਹਦੇ ਭਵਿੱਖ ਨੂੰ ਲੈ ਕੇ ਕਾਫੀ ਦਿਲਚਸਪ ਨੇ। ਇਸ ਤੇ ਨਜ਼ਰ ਬਣਾਈ ਰੱਖੀ ਜਾਵੇਗੀ। ਤੁਹਾਨੂੰ ਵੀ ਇਸ ਬਾਰੇ ਜਾਣਕਾਰੀ ਦਿੰਦੇ ਰਹਾਂਗੇ।